ਦੋਸਤੋ, ਸੋਸ਼ਲ ਮੀਡੀਆ ਦੇ ਉੱਤੇ Payal param ਦਾ ਮੁੱਦਾ ਗਰਮਾਇਆ ਹੋਇਆ ਹੈ। ਤੁਹਾਨੂੰ ਪਤਾ ਹੈ, Payal param ਦੀ ਇੱਕ ਵੀਡੀਓ ਕੱਲ੍ਹ ਵਾਇਰਲ ਕੀਤੀ ਜਾਂਦੀ ਹੈ ਕਿਸੇ ਦੇ ਵੱਲੋਂ ਅਤੇ ਫਿਰ Payal param ਦੇ ਵੱਲੋਂ ਕਿਹਾ ਜਾਂਦਾ ਆ, ਸਾਮੀ ਲਾਈਵ ਤੇ ਸੱਚ ਦੱਸੂਗੀ ਗੱਲ ਕੀ ਹੋਈ ਸੀ, ਐਵੇਂ ਬਦਨਾਮ ਨਹੀਂ ਕਰੀਦਾ ਕਿਸੇ ਨੂੰ ਅਗਰ ਸੱਚ ਨਾ ਪਤਾ ਹੋਵੇ, ਛੇ ਪੀ ਐਮ। ਇਸ ਤੋਂ ਬਾਅਦ Payal param ਨੇ ਇੱਕ ਹੋਰ ਸਟੋਰੀ ਆਪਣੇ Instagram ਤੇ ਸ਼ੇਅਰ ਕੀਤੀ ਅਤੇ ਲਾਈਵ ਵੀ ਆਈ। ਲਿਖਿਆ ਵੀ ਜਿਹਨੇ ਜੋ ਪਟਨਾ ਪੱਟ ਲਓ, ਇੱਥੇ ਹੀ ਮੈਂ ਇੱਥੇ ਤੁਸੀਂ, ਬਸ ਮੈਨੂੰ ਪਤਾ ਲੱਗ ਜੇ ਜੋ ਵੀਡੀਓ ਵਾਇਰਲ ਕਰਵਾ ਰਿਹਾ ਆ। ਫਿਰ Payal param live ਆਈ ਆਪਣੇ Instagram ਤੇ ਅਤੇ ਉਸ ਵੀਡੀਓ ਬਾਰੇ ਖੁਲਾਸਾ ਕੀਤਾ ਵੀ ਅਸਲ ਦੇ ਵਿੱਚ ਉੱਥੇ ਕੀ ਗੱਲਬਾਤ ਹੋਈ ਸੀ।
ਦੇਖੋ, ਇਹਦੇ ਵਿੱਚ ਪਾਇਲ ਦੀ ਕੋਈ ਮਿਸਟੇਕ ਨਹੀਂ ਆ, ਉਹ ਮੇਰਾ ਮੈਟਰ ਸੀਗਾ। ਮੇਰਾ ਹਸਬੈਂਡ ਉੱਥੇ ਕੁੱਟਮਾਰ ਕਰ ਰਹੇ ਸੀ ਤੇ ਮੈਂ ਮੈਨੂੰ ਉੱਥੋਂ ਫੋਨ ਆਇਆ, ਮੈਂ ਪਾ- ਮੈਂ ਆਲੀਆ ਦੀ ਨੂੰ ਫੋਨ ਕੀਤਾ, ਠੀਕ ਆ, ਵੀ ਏਦਾਂ ਏਦਾਂ ਗੱਲ ਹੋਈ ਆ, ਤੇ ਆਲੀਆ ਦੀਦੀ ਨੇ ਪਾਇਲ ਦੀ ਨੂੰ ਫੋਨ ਕਰਿਆ। ਪਾਇਲ ਦੀ ਉੱਥੇ ਕੈਬ ਕਰਾ ਕੇ ਆਈ ਸੀਗੀ, ਕਿਉਂਕਿ ਉਹ ਮੈਨੂੰ ਵੀ ਮੇਰੇ ਨਾਲ ਵੀ ਖਿੱਚ ਧੂਹ ਕਰ ਰਹੇ ਸੀ ਸੁਸਾਇਟੀ ਵਾਲੇ, ਮਿੱਤਲ ਪੈਰਾਡਾਈਜ਼ ਵਾਲੇ, ਜੋ ਕਿ ਲਾਂਡਰਾ ਰੋਡ ਤੇ ਆ। ਹਾਂ, ਤੇ ਪਾਇਲ ਉੱਥੇ ਆਈ ਕੈਬ ਕਰਾ ਕੇ। ਉਹ ਪਾਇਲ ਨੇ ਜਦੋਂ ਉਹਨਾਂ ਨੂੰ ਗੱਲਬਾਤ ਪੁੱਛੀ ਵੀ ਕੀ ਗੱਲਬਾਤ ਹੋਈ ਆ, ਤਾਂ ਉਹਨਾਂ ਨੇ ਮਤਲਬ ਗੱਲ ਸੁਣੀ ਨਹੀਂ ਆ, ਉਹ ਖਿੱਚ ਧੂਹ ਕਰਨ ਲੱਗ ਗਏ ਪਾਇਲ ਨਾਲ, ਉਹਦੇ ਬਾਲ ਖਿੱਚਣ ਲੱਗ ਗਏ, ਉਹਦੀ ਜੈਕਟ ਖਿੱਚਣ ਲੱਗ ਗਏ, ਉਹਨੇ ਗੱਲ ਨਹੀਂ ਸੁਣੀ। ਜਦੋਂ ਉਹਨਾਂ ਨੂੰ ਇਹ ਪਤਾ ਲੱਗਿਆ ਵੀ ਇਹ ਕੋਈ ਇਨਫਲੂਐਂਸਰ ਆ, ਤਾਂ ਉਹਨਾਂ ਨੇ ਸਾਰਿਆਂ ਨੇ ਕੈਮਰੇ ਔਨ ਕਰ ਲਏ ਤੇ ਮਤਲਬ ਬਹੁਤ ਜ਼ਿਆਦਾ ਗਲਤ ਬੋਲਣ ਲੱਗ ਗਏ ਇਸ ਨੂੰ ਬਿਨਾਂ ਗੱਲ ਤੋਂ। ਇਹਦੀ ਵਿੱਚ ਕੋਈ ਮਿਸਟੇਕ ਨਹੀਂ ਸੀ, ਉਹਦੀ ਡਰਿੰਕ ਕੀਤੀ ਹੋਈ ਸੀ ਤੇ ਕੋਈ ਮਤਲਬ ਚੋਰੀ ਵਾਲਾ ਮੈਟਰ ਨਹੀਂ ਸੀਗਾ। ਉਹ ਬਿਨਾਂ ਗੱਲ ਤੋਂ ਇਹਨੂੰ ਬਦਨਾਮ ਕਰ ਰਿਹਾ ਕਿ ਇਨਫਲੂਐਂਸਰ ਹੈ, ਇਸ ਚੱਕਰ 'ਚ ਇਹਦੀ ਕੋਈ ਮਿਸਟੇਕ ਨਹੀਂ ਸੀ ਉਸ ਦੇ ਵਿੱਚ।
ਇਹ ਗੱਲ ਮੈਂ ਸਾਰਿਆਂ ਨੂੰ ਇਸ ਲਈ ਕਹਿ ਰਹੀ ਹਾਂ ਕਿਉਂਕਿ ਜੇ ਆਪਾਂ ਕਿਸੇ ਯਾਰ ਦੋਸਤ ਦੀ ਹੈਲਪ ਲਈ ਜਾਂਦੇ ਤਾਂ ਇਹਦਾ ਮਤਲਬ ਇਹ ਨਹੀਂ ਕਿ ਤੁਸੀਂ ਹੀ
ਹੂੰ। ਇਹ ਉੱਥੇ, ਹਾਂ, ਉੱਥੇ ਲੜਾਈ ਝਗੜਾ ਹੋ ਰਿਹਾ ਸੀ, ਠੀਕ ਹੈ, ਮੇਰੇ ਹਸਬੈਂਡ ਤੇ ਬਲੇਮ ਆਇਆ, ਉਹਨਾਂ ਤੇ ਪਰਚਾ ਹੋਇਆ, ਬਟ ਇਹਦੇ ਵਿੱਚ ਕੋਈ ਪਾਇਲ ਦੀ ਕੋਈ ਮਿਸਟੇਕ ਨਹੀਂ ਆ। ਪਲੀਜ਼ ਇਹ ਕੁੜੀ ਨੂੰ ਨਾ ਉਹ ਕਰੋ, ਠੀਕ ਹੈ। ਮੇਰੀ ਫਰੈਂਡ ਆ, ਮੈਂ ਇਹਨੂੰ ਫੋਨ ਇਸ ਲਈ ਕੀਤਾ ਸੀ ਕਿਉਂਕਿ ਮੇਰੀ ਹੈਲਪ ਲਈ ਆਈ ਸੀ ਉੱਥੇ। ਇਹਨੂੰ ਬਦਨਾਮ ਨਾਮ ਕਰੋ, ਭੈਣਾਂ ਵਰਗੀ ਆ ਮੇਰੀ ਇਹ, ਪਲੀਜ਼ ਇਹਨੂੰ ਨਾ ਯਾਰ ਟਰੋਲ ਨਾ ਕੀਤਾ ਜਾਵੇ।
ਫਿਰ ਜਿਸ ਅਕਾਊਂਟ ਤੋਂ ਵੀਡੀਓ ਵਾਇਰਲ ਹੋਈ ਸੀ, ਉਹ ਕੋਈ ਸਨੈਪਚੈਟ ਦਾ ਅਕਾਊਂਟ ਦੱਸਿਆ ਜਾ ਰਿਹਾ ਸੀ ਅਤੇ ਫਿਰ Payal param ਨੇ ਉਸ ਦੇ Instagram ਤੇ ਸਕਰੀਨਸ਼ਾਟ ਸ਼ੇਅਰ ਕੀਤੇ, ਲਿਖਿਆ ਵੀ ਜੋ ਵੀ ਇਹਦਾ ਪਤਾ ਕਰਕੇ ਦੱਸੂਗਾ, ਦਸ ਹਜ਼ਾਰ ਮੇਰੇ ਵੱਲੋਂ ਇਨਾਮ ਉਹਨਾਂ ਨੂੰ, ਤੇ ਨਾਲੇ ਇਸ ਦੀ I D we mention ਕੀਤੀ ਆ। ਬਾਕੀ ਦੋਸਤੋ, ਪਾਇਲ ਦੀ ਇਸ ਦੇ ਵਿੱਚ ਕੋਈ ਗਲਤੀ ਨਹੀਂ ਹੈ, ਪਾਇਲ ਨੇ ਕਲੀਅਰ ਕਰਤਾ ਹੈ ਲਾਈਵ ਆ ਕੇ। ਪੂਰਾ ਲਾਈਵ ਤੁਸੀਂ ਜਾ ਕੇ YouTube channel ਜਾਂ ਫਿਰ Instagram ਤੇ ਵੀ ਦੇਖ ਸਕਦੇ ਹੋ। ਵੀਡੀਓ ਨੂੰ ਸ਼ੇਅਰ ਕਰ ਦਿਓ ਹਰ ਇੱਕ ਦੇ ਕੋਲ। ਧੰਨਵਾਦ।